अमृतसर पुलिस थाना कंटोनमेंट वालों एक किलो अठ ग्राम हेरोइन और पिस्टल समेत दोषी कि काबू उक्त जानकारी श्री आलम विजय सिंह डी जे पी आर्डर ने दी एवी पंजाब न्यूज़ की खास रिपोर्ट अमृतसर पुलिस कमिश्नरेट ਦੇ ਪੀਐਸ ਕੈਂਟ ਨੇ 14/7/2025 ਨੂੰ ਇੱਕ ਮਕੱਦਮਾ ਦਰਜ ਕੀਤਾ ਸੀ ਅੰਡਰ ਸੈਕਸ਼ਨ 109 35 25 27 54 59 ਆਰਮਜ਼ੈਕ ਤੇ ਜਦੋਂ ਮੁਕੱਦਮਾ ਦਰਜ ਕੀਤਾ ਤੇ ਮਾਨਯੋਗ ਕਮਿਸ਼ਨਰ ਪੁਲਿਸ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਪੁੱਲਰ ਉਹਨਾਂ ਦੇ ਨੋਟਿਸ ਵਿੱਚ ਲਿਆਇਆ ਗਿਆ ਤੇ ਉਹਨਾਂ ਨੇ ਡਾਇਰੈਕਸ਼ਨਸ ਦਿੱਤੀਆਂ ਏਡੀਐਸਪੀ 2 ਸ਼੍ਰੀ ਵਿਨੀਲਾ ਜੀ ਨੂੰ ਤੇ ਏਐਸਪੀ ਵੈਸਟ ਸ਼ਿਵਦਰਸ਼ਨ ਜੀ ਤੇ ਐਸਐਚਓ ਕੈਂਟ ਜਤਿੰਦਰ ਜੀ ਨੂੰ ਤੇ ਉਹਨਾਂ ਦੀ ਡਾਇਰੈਕਸ਼ਨਸ ਤਹਿਤ ਮਕਦਮੇ ਦੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਸੀ ਸਾਹਿਲ ਲਾਇਸ ਕਾਲੂ ਤੇ ਆਕਾਸ਼ਦੀਪ ਜਿਹੜੇ ਕੀ ਫਿਲਹਾਲ ਜੇਲ੍ਹ ਵਿੱਚ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਬੰਦ ਨੇ ਤੇ ਇਹਨਾਂ ਦੇ ਦੋ ਸਾਥੀ ਹੋਰ ਸੀਗੇ ਜਿਹੜੇ ਕੀ ਇਹਨਾਂ ਦੇ ਭਰਾ ਹੀ ਸੀਗੇ ਮਨਦੀਪ ਕੁਮਾਰ ਲਾਇਸ ਕਾਲੀ ਤੇ ਸਾਗਰ ਤੇ ਜਿਹੜੇ ਮਨਦੀਪ ਕੁਮਾਰ ਰਾਇਸ ਕਾਲੀ ਤੇ ਸਾਗਰ ਨੇ ਇਹ ਆਂਡਰਰੰਨ ਸੀਗੇ ਤੇ ਦੋ ਦਿਨ ਪਹਿਲਾਂ 3 5 2025 ਨੂੰ 3 12 2025 ਨੂੰ ਇਹਨਾਂ ਨੂੰ ਕੈਂਟ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ 1 ਕਿਲੋ 8 ਗ੍ਰਾਮ ਹੀਰੋ ਬ੍ਰਾਮਦ ਕੀਤੀ ਹੈ ਤੇ ਉਹਦੇ ਨਾਲ ਨਾਲ ਚਾਰ ਪਿਸਟਲ ਵੀ ਬ੍ਰਾਮਦ ਕੀਤੇ ਆ ਤੇ ਜਿਹੜੀ ਇਹ ਬਰਾਮਦਗੀ ਹੋਈ ਹੈ ਇਹ ਇੱਕ ਨਵਾਂ ਪਰਚਾ ਦਿੱਤਾ ਹੈ ਐਫਆਈਆ ਨੰਬਰ 164 264 312 2025 ਅੰਡਰ ਸੈਕਸ਼ਨ 21C 296185 ਐਨਡੀਪੀਐਸ ਐਪੀਐਸ ਕੈਂਟ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਨੂੰ ਤੇ ਕੈਂਟ ਏਰੀਆ ਨੂੰ ਕਾਫੀ ਵੱਡੀ ਕਾਮਯਾਬੀ ਮਿਲੀ ਹੈ ਕਿਉਂਕਿ ਇਹ ਹੈਬਿਚੁਅਲ ਅਫੈਂਡਰਸ ਹੈਗੇ ਤੇ ਇਹਨਾਂ ਦੇ ਪਰਿਵਾਰ ਵੀ ਏਸੀ ਕੰਮ ਵਿੱਚ ਲੱਗੇ ਸੀ ਤੇ ਇਹ ਦੋਨੋਂ ਜਨਿਆਂ ਤੇ ਵੀ ਆ ਸਾਗਰ ਤੇ 6 ਮੁਕਦਮੇ ਦਰਜ ਨੇ ਜਿਹੜੇ ਕਿ ਜ਼ਿਆਦਾਤਰ ਐਨਡੀਪੀਐਸ ਐਕਟ ਦੇ ਨੇ ਤੇ ਮਨਦੀਪ ਕੁਮਾਰ ਅਲਾਇਸ ਕਾਲੀ ਤੇ ਸਤ ਮੁਕਦਮੇ ਦਰਜ ਨੇ ਦੋਨਾਂ ਦੀ ਉਮਰ 29 ਤੋਂ 31 ਸਾਲ ਦੇ ਵਿੱਚ ਵਿੱਚ ਹੈ ਦੋਨੋਂ 10ਵੀਂ ਪੜ੍ਹੇ ਹੋਏ ਆ ਤੇ ਜਿਹੜਾ ਸਾਗਰ ਹੈ ਉਹ ਇੱਕ ਟੈਂਟ ਸ਼ਾਪ ਤੇ ਕੰਮ ਕਰਦਾ ਹੈ ਤੇ ਜਿਹੜਾ ਅਕਾਲੀ ਹੈ ਉਹ ਬਿਲਕੁਲ ਵਿਹਲਾ ਹੈ ਜੀ ਤੇ ਉਹ ਕੋਈ ਕੰਮ ਨਹੀਂ ਕਰਦਾ ਅਸੀਂ ਨਾ ਗ੍ਰਿਫਤਾਰ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਹੈ ਹੋਰ ਵੀ ਕੁਝ ਹੋਏਗਾ ਤੇ ਅਸੀਂ ਆ ਤੁਹਾਡੇ ਤੱਕ ਪਬਲਿਕ ਤੱਕ ਪਹੁੰਚਾਵਾਂਗੇ ਅਮਰਸਾ ਪੁਲਿਸ ਕਮਿਸ਼ਨੇਟ ਵਚਨਬੰਦ ਹੈ ਕਾਨੂੰਨ ਅਵਸਥਾ ਨੂੰ ਕਾਇਮ ਰੱਖਣ ਲਈ ਧੰਨਵਾਦ